ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਅੱਜ ਦੂਈ ਸ਼ਰਟ ਰੈਡੀ ਕਰਨ, ਜਿਹਦੇ ਵਿੱਚ ਆਪਾਂ ਗੁੰਮ ਲੈਸ ਲਾਵਾਂਗੇ। ਇੱਕ ਮੈਂ ਤੁਹਾਨੂੰ ਪਹਿਲਾਂ ਵੀਡੀਓ ਪਾਈ ਹੈ ਜਿਹੜੀ ਆਪਾਂ ਉੱਪਰ ਰੱਖ ਕੇ ਲੈਸ ਲਾਈ ਆ, ਮਤਲਬ ਜਿਹੜੀ ਸਾਈਡ ਵਾਲੀ ਪਲੇਟ ਆ ਉੱਥੋਂ ਸਟਾਰਟ ਕਰੀ ਆਪਾਂ ਨੇ, ਹਨਾ। ਤੇ ਇਹ ਆਪਾਂ ਕਰੂੰਗੇ ਮੋਢੇ ਤੋਂ ਸਟਾਰਟ, ਠੀਕ ਹੈ। ਮੋਢੇ ਤੋਂ ਸਟਾਰਟ ਕਰਨੀ ਆ ਤੇ ਇਹਨੂੰ ਕਰਨਾ ਆਪਾਂ ਨੇ ਗੁੰਮ, ਆਪਾਂ ਨੇ ਉੱਪਰ ਰੱਖ ਕੇ ਨਹੀਂ ਲਾਉਣੀ ਹੈਗੀ। ਤੇ ਆਪਾਂ ਨੇ ਇਹ ਗੁੰਮ ਆਪਾਂ ਕਿਵੇਂ ਕਰ ਸਕਦੇ ਆ, ਠੀਕ ਆ। ਤੇ ਆਜੋ ਹੁਣ ਤੁਸੀਂ ਪਹਿਲਾਂ ਦੇਖ ਲਓ। ਤੇ ਸ਼ਰਟ ਆਪਾਂ ਨੇ ਰੈਡੀ ਕਰੀ ਹੋਈ ਹੈ, ਪਲੇਟਾਂ ਪਲੂਟਾਂ ਪਾ ਕੇ, ਗਲਾ ਬਣਾ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦਾ ਸੈਂਟਰ ਕਰ ਲੈਣਾ, ਜਿਵੇਂ ਆਪਾਂ ਨੇ ਪਹਿਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਦਾ ਸੈਂਟਰ ਕਰ ਲੈਣਾ ਇਦਾਂ ਕਰਕੇ, ਠੀਕ ਹੈ ਜੀ। ਐਵੇਂ ਸੈਂਟਰ ਕਰ ਲਿਆ। ਸੈਂਟਰ ਕਰਨ ਤੋਂ ਬਾਅਦ ਪਹਿਲਾਂ ਆਪਾਂ ਨੇ ਉੱਪਰ ਨਿਸ਼ਾਨੀ ਲਾਉਣੀ ਹੈ ਇੱਕ। ਦੇਖੋ ਇੱਥੋਂ ਨਾ ਇੰਚੀ ਟੇਪ ਰੱਖ ਲੈਣਾ ਤੁਸੀਂ, ਐਦਾਂ ਰੱਖ ਲਿਆ। ਇਹ 3.5 ਆ ਰਿਹਾ, ਠੀਕ ਹੈ। 3.5 ਦਾ ਆਪਾਂ ਨੇ ਇੰਨੀ ਕੁ ਨਿਸ਼ਾਨੀ ਲਾ ਦੇਣੀ ਆ, ਕਿਉਂਕਿ 1.5 ਤੋਂ ਉੱਪਰ ਥੋੜ੍ਹੀ ਜਿਹੀ ਇੱਧਰ ਲਾ ਦੇਣੀ, 1.5 ਤੋਂ ਉੱਪਰ ਇੱਧਰ, 3.5 ਦਾ ਅੱਧ ਕਰ ਲਿਆ ਆਪਾਂ ਨੇ, ਠੀਕ ਹੈ। ਤੇ ਆਪਾਂ ਨੇ ਉਰੇ ਤੋਂ ਨਿਸ਼ਾਨੀ ਲਾ ਲਈ। ਉਸ ਤੋਂ ਬਾਅਦ ਆਪਾਂ ਨੇ ਉਰੇ ਲਾਉਣੀ ਹੈ 4 ਇੰਚ ਦੀ, ਠੀਕ ਹੈ ਜੀ। ਆਹ ਦੇਖੋ 4 ਇੰਚ ਦੀ, ਇਹ ਉਰੇ ਨਾ ਪਲੇਟਾਂ ਪਈਆਂ ਹੋਈਆਂ ਤਾਂ ਕਰਕੇ ਬੁਲਬੁਲਾ ਜਿਹਾ ਬਣਿਆ ਹੋਇਆ, ਠੀਕ ਹੈ। ਤੇ ਉਸ ਤੋਂ ਬਾਅਦ ਅੱਗੇ ਆਉਣਾ ਆਪਾਂ ਨੇ, ਅੱਗੇ ਵੀ 4 ਇੰਚ ਦੀ ਲਾਉਣੀ ਹੈ, ਠੀਕ ਹੈ। ਐਦਾਂ ਲਾਉਂਦੇ ਨੇ ਜਾਈ ਜਾਣਾ ਤੇ ਸੇਮ ਹੀ ਲਾਉਣੀ ਆਪਾਂ ਨੇ, ਕਿਉਂਕਿ ਜਿਹੜੇ ਕਸਟਮਰ ਦਾ ਇਹ ਸੂਟ ਹੈ, ਪਹਿਲਾਂ ਵੀ ਇਸ ਇੱਕੋ ਕਸਟਮਰ ਦਾ ਸੂਟ ਸੀਗਾ, ਹੁਣ ਵੀ ਉਹਨਾਂ ਦਾ ਹੀ ਹੈ ਇਹ ਸੂਟ। ਤੇ ਆਪਾਂ ਨੇ ਇਹਨੂੰ ਗੁੰਮ ਕਰਕੇ ਲੈਸ ਲਾਉਣੀ ਆ, ਤਾਂ ਕਰਕੇ ਆਪਾਂ ਨੇ 4 ਇੰਚ ਚੌੜਾਈ ਰੱਖੀ ਹੈ, ਠੀਕ ਆ। ਠੀਕ ਹੈ ਜੀ। ਇੱਧਰੋਂ ਆਪਾਂ ਨੇ ਇੰਨੀ ਕੁ ਨਿਸ਼ਾਨੀ ਲਾ ਲਈ। ਉਸ ਤੋਂ ਬਾਅਦ ਤੁਸੀਂ ਇੱਧਰਲੀ ਸਾਈਡ ਤੋਂ ਫੋਲਡ ਕਰ ਲੈਣਾ ਇਹਨੂੰ, ਸੇਮ ਉਸੇ ਤਰੀਕੇ ਨਾਲ ਇੱਧਰ ਲਾਉਣੀ ਹੈ, ਠੀਕ ਆ। ਆਹ ਦੇਖੋ ਉਰੇ ਤੋਂ ਨਾ ਤੁਸੀਂ 3.5 ਦਾ ਅੱਧ ਕਰ ਲੈਣਾ, ਠੀਕ ਆ। ਇੱਧਰ ਦੇਖ ਲੈਣਾ ਵੀ ਆਪਣੀ ਨਿਸ਼ਾਨੀ ਬਰਾਬਰ ਆਉਂਦੀ ਆ, ਠੀਕ ਆ, ਤੇ ਆਪਣੀ ਸੇਮ ਬਰਾਬਰ ਆਉਂਦੀ ਹੈ ਨਿਸ਼ਾਨੀ, ਠੀਕ ਆ। ਆਹ ਦੇਖੋ ਉਰੇ ਤੋਂ ਫਿਰ ਤੁਸੀਂ ਇੱਦਾਂ ਤੇ ਉਰੇ ਤੋਂ 4 ਇੰਚ ਦੀ, ਠੀਕ ਆ, 4 ਇੰਚ ਦੀ ਨਿਸ਼ਾਨੀ ਉਰੇ ਤੋਂ ਤੇ 4 ਦੀ ਅੱਗੇ ਤੋਂ। ਐਦਾਂ ਹੀ ਕਰਦੇ ਕਰਦਿਆਂ ਨੇ ਫਿਰ ਆਪਾਂ ਨੇ 4 ਤੇ ਹੀ ਨਿਸ਼ਾਨੀ ਲਾਉਣੀ ਆ, ਠੀਕ ਆ। ਤੇ ਐਦਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ। ਨਿਸ਼ਾਨੀ ਲਾਉਣ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਮਸ਼ੀਨ ਤੇ। ਤੇ ਮਸ਼ੀਨ ਤੇ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਨੇ ਲੈਸ ਕਿੱਧਰਲੀ ਸਾਈਡ ਨੂੰ ਫੋਲਡ ਕਰਨੀ, ਕਿੱਧਰਲੀ ਸਾਈਡ ਨੂੰ ਸਿੱਧੀ ਰੱਖਣੀ ਤੇ ਕਿੱਧਰ ਨੂੰ ਪੁੱਠੀ ਰੱਖਣੀ ਆ ਤੇ ਕਿੱਧਰ ਨੂੰ ਜਾ ਕੇ ਇਹ ਗੁੰਮ ਹੋਊਗੀ, ਠੀਕ ਹੈ ਜੀ। ਆਪਾਂ ਨੇ ਕਟਿੰਗ ਨਹੀਂ ਕਰਨੀ ਹੈਗੀ ਇਹ ਚੀਜ਼ ਦੀ। ਕਈ ਹੁੰਦਾ ਵੀ ਕੱਟ ਕੇ ਪਾਉਣੇ ਇਹਦੇ ਵਿੱਚ ਲੈਸ, ਆਪਾਂ ਨੇ ਕੱਟ ਕੇ ਨਹੀਂ ਪਾਉਣੀ, ਆਪਾਂ ਨੇ ਬਿਨਾਂ ਕਟਿੰਗ ਤੋਂ ਪਾਉਣੀ ਹੈ, ਠੀਕ ਹੈ। ਬਿਨਾਂ ਕਟਿੰਗ ਤੋਂ ਆਪਾਂ ਕਿੱਦਾਂ ਪਾਉਂਗੇ ਉਹ ਵੀ ਤੁਸੀਂ ਦੇਖ ਲਓ। ਤੇ ਆਪਾਂ ਚੱਲਦੇ ਹਾਂ ਹੁਣ ਮਸ਼ੀਨ ਤੇ, ਤੁਹਾਨੂੰ ਮੈਂ ਲੈਸ ਲਾ ਕੇ ਦਿਖਾਉਣੀ ਹੈ, ਠੀਕ ਹੈ। ਤੇ ਹਾਂਜੀ, ਹੁਣ ਜਿਹੜੀ ਆਪਾਂ ਨੇ ਲੈਸ ਲਾਉਣੀ ਹੈ, ਤੁਸੀਂ ਲੈਸ ਪੁੱਠੀ ਸਿੱਧੀ ਕਿੱਦਾਂ ਰੱਖਣੀ ਹੈ ਉਹ ਤੁਸੀਂ ਹੁਣ ਧਿਆਨ ਨਾਲ ਦੇਖ ਲਿਓ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਨੇ ਨਾ ਪਹਿਲਾਂ ਆਹ ਵਾਲਾ ਸਿੱਧਾ ਪਾਸਾ ਹੈ, ਠੀਕ ਹੈ, ਲੈਸ ਦਾ, ਤੇ ਇਹ ਵਾਲਾ ਹੈਗਾ ਪੁੱਠਾ ਪਾਸਾ। ਜਿਹੜਾ ਪੁੱਠਾ ਪਾਸਾ ਹੈ ਆਪਾਂ ਨੇ ਇੱਧਰਲੀ ਸਾਈਡ ਰੱਖ ਲੈਣਾ, ਠੀਕ ਹੈ ਜੀ। ਪੁੱਠਾ ਪਾਸਾ ਉਰੇ ਰੱਖ ਲਿਆ ਤੇ ਉਰੇ ਤੋਂ ਤੁਸੀਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ, ਠੀਕ ਹੈ। ਤੁਸੀਂ ਚਾਹੋ ਤਾਂ ਪਹਿਲਾਂ ਮੋਟੇ ਵਖੀਏ ਨਾਲ, ਮਤਲਬ ਵੱਡਾ ਵਖੀਆ ਕਰਕੇ ਵੀ ਲਾ ਸਕਦੇ ਆ। ਜੇ ਤੁਹਾਨੂੰ ਲੱਗਦਾ ਕਿਤੇ ਵੀ ਦਿੱਕਤ ਆਉਂਦੀ ਹੈ ਤਾਂ ਤੁਹਾਨੂੰ ਉਧੇੜਨੀ ਸੌਖੀ ਆ, ਹਨਾ। ਜਿਹੜੀ ਦੱਬਵੀਂ ਸਿਲਾਈ ਲਾਉਣੀ ਆ ਉਹ ਤੋਂ ਬਾਅਦ ਉਹਨੂੰ ਆਪਾਂ ਉਹ ਕਰ ਸਕਦੇ ਆ ਥੋੜੀ ਜਿਹੀ ਬਰੀਕ, ਠੀਕ ਆ। ਦੇਖੋ ਹੁਣ ਆਪਾਂ ਨੇ ਚੌਕ ਦੀ ਨਿਸ਼ਾਨੀ ਤੇ ਲੈ ਕੇ ਆਉਣਾ, ਠੀਕ ਹੈ। ਇਹਨੂੰ ਐਦਾਂ ਪੁੱਠੀ ਲੈਸ ਰੱਖ ਕੇ ਤੁਸੀਂ ਐਦਾਂ ਨਾਲ ਨਾਲ ਸਿਲਾਈ ਲਾਉਣੀ ਹੈ ਇਹਦੇ ਚੌਕ ਦੇ ਨਾਲ ਨਾਲ। ਇਹ ਸਿਲਾਈ ਆਪਾਂ ਨੇ ਗੁੰਮ ਕਰ ਦੇਣੀ ਆ, ਹਨਾ।
ਜਿਹੜਾ ਵਿੱਚ ਵਾਲਾ ਹੁੰਦਾ ਉਹ ਜ਼ਿਆਦਾ ਮਿਰਚ ਲੱਗੀ ਹੈ। ਮੈਂ ਵੀ ਟੁਕੜਾ ਖਾ ਲਿਆ। ਚੱਲ ਆਏ ਕੱਲ ਨੂੰ ਮੇਰਾ ਮਜ਼ਾ ਮੇਰੇ ਤੋਂ ਲਾ ਕੇ ਦਾਦੂ ਨੂੰ ਦੇ ਗਈ ਤੋੜ ਕੇ। ਮੇਰਾ ਖਾਣਾ ਖਾਣਾ ਖਾਣਾ, ਮੇਰੀਆਂ ਅੱਖਾਂ ਲਾਲ ਹੋ ਗਈਆਂ। ਉਹ
ਤੇ ਆਪਾਂ ਨੇ ਇੱਦਾਂ ਲੈਸ ਰੱਖ ਕੇ ਲਾ ਲਈ ਨਾ। ਤੁਸੀਂ ਲੈਸ ਜੇ ਤੁਹਾਨੂੰ ਲੱਗਦਾ ਵੀ ਇੱਧਰ ਨੂੰ ਹੱਥ ਚੱਲਦਾ ਤੁਹਾਡਾ ਤਾਂ ਤੁਸੀਂ ਇੱਧਰ ਨੂੰ ਕਰਕੇ ਇਹਨੂੰ ਗੁੰਮ ਕਰ ਦਿਓ। ਜੇ ਤੁਹਾਨੂੰ ਲੱਗਦਾ ਵੀ ਨੀਚੇ ਤੋਂ ਸਟਾਰਟ ਕਰਨਾ ਤਾਂ ਤੁਸੀਂ ਨੀਚੇ ਤੋਂ ਵੀ ਸਟਾਰਟ ਕਰ ਸਕਦੇ ਆ। ਚਾਹੇ ਤੁਸੀਂ ਉੱਪਰੋਂ ਸਟਾਰਟ ਕਰ ਲਓ, ਚਾਹੇ ਤੁਸੀਂ ਨੀਚੇ ਤੋਂ ਸਟਾਰਟ ਕਰ ਲਓ, ਠੀਕ ਆ। ਤੁਸੀਂ ਉਰੇ ਤੋਂ ਲੈਸ ਫੜਨੀ ਆ, ਦੇਖੋ ਉਰੇ ਤੋਂ ਲੈਸ ਫੜਨੀ ਆ, ਤੁਸੀਂ ਇੱਦਾਂ ਫੋਲਡ ਕਰ ਦੇਣੀ ਇਹ, ਠੀਕ ਹੈ। ਤੇ ਇਹਦੇ ਉੱਪਰ ਸਿਲਾਈ ਲਾ ਦੇਣੀ ਆ। ਇਹ ਗੁੰਮ ਨਿਕਲੀ ਹੋਣੀ ਲੈਸ ਤੁਹਾਡੀ ਬਿਲਕੁਲ ਵੀ, ਤੁਹਾਨੂੰ ਕਟਿੰਗ ਕਰਨ ਦੀ ਲੋੜ ਨਹੀਂ ਪਊਗੀ ਕੱਪੜਾ, ਠੀਕ ਹੈ। ਬਸ ਕਟਿੰਗ ਨਹੀਂ ਤੁਸੀਂ ਕਰਨਾ ਕੱਪੜਾ, ਤੁਸੀਂ ਇੱਦਾਂ ਕਰਕੇ ਪੂਰੀ ਫਿਨਿਸ਼ਿੰਗ ਨਾਲ ਸਿਲਾਈ ਲਾਉਣੀ ਆ, ਠੀਕ ਹੈ। ਆਹ ਸਿਲਾਈ ਦੇਖਣੀ ਆ ਤੁਸੀਂ ਵੀ ਲੈਸ ਤੋਂ ਉੱਪਰ ਨਾ ਹੋਵੇ, ਐਨ ਮਤਲਬ ਕੱਪੜੇ ਦੇ ਉੱਪਰ ਹੋਵੇ ਲੈਸ, ਮਤਲਬ ਸਿਲਾਈ ਜਿਹੜੀ ਹੋਵੇ ਐਨ ਲੈਸ ਦੇ ਉੱਪਰ ਹੋਣੀ ਚਾਹੀਦੀ ਆ, ਵੀ ਲੈਸ ਆਪਣੀ ਦੱਬ ਹੋ ਜਾਵੇ ਬਿਲਕੁਲ। ਆਹ ਦੇਖੋ ਉਰੇ ਤੋਂ ਬਹੁਤ ਬਰੀਕੀ ਨਾਲ ਮੈਂ ਤੁਹਾਨੂੰ ਸਮਝਾ ਰਹੀ ਹਾਂ, ਠੀਕ ਹੈ। ਆਹ ਦੇਖੋ ਇੱਦਾਂ ਰੱਖ ਕੇ ਇੱਦਾਂ ਫੋਲਡ ਕਰ ਲੈਣੀ ਆ, ਠੀਕ ਹੈ। ਤੇ ਇੱਦਾਂ ਰੱਖ ਕੇ ਤੁਸੀਂ ਇੱਦਾਂ ਸਿਲਾਈ ਲਾ ਦੇਣੀ ਹੈ, ਦੇਖੋ, ਠੀਕ ਹੈ। ਇੱਦਾਂ ਲੈਸ ਲੱਗਣੀ ਹੈ ਇਹ, ਇਹਦਾ ਸਿੱਧਾ ਪਾਸਾ ਇੱਦਾਂ ਉੱਪਰ ਆ ਜਾਣਾ।
ਇਹਦੇ ਨਾਮ ਲਿਖ ਦਿੰਦੇ ਆ।
ਅੱਜ ਦੇ 100।
ਤੇ ਬਾਕੀ ਗਲੇ ਨੂੰ ਵੀ ਆਪਾਂ ਨੇ ਲੈਸ ਲਾਤੀ, ਬਾਹਾਂ ਨੂੰ ਵੀ ਗੁੰਮ ਕਰਕੇ ਲਾਤੀ, ਠੀਕ ਹੈ ਜੀ। ਗਲੇ ਦੇ ਉੱਪਰ ਆਪਾਂ ਨੇ ਇਦਾਂ ਹੀ ਬਾਹਰ ਰੱਖ ਕੇ ਲਾਈ ਆ, ਕਿਉਂਕਿ ਇਹਦੇ ਵਿੱਚ ਮੈਨੂੰ ਇਹ ਸੀਗਾ ਵੀ ਚਲੋ ਵੀ ਕੀ ਪਤਾ ਲੈਸ ਬਚਣੀ ਆ ਜਾਂ ਨਹੀਂ ਬਚਣੀ, ਤਾਂ ਕਰਕੇ ਆਪਾਂ ਨੇ ਨਾ ਫਿਰ ਬਚ ਗਈ ਸੀਗੀ, ਮੈਂ ਇਦਾਂ ਅੰਦਰਲੀ ਸਾਈਡ ਰੱਖ ਕੇ ਇਦਾਂ ਹੀ ਲਾਤੀ। ਨਹੀਂ ਮੈਂ ਪਹਿਲਾਂ ਗੁੰਮ ਕਰਕੇ ਲਾਉਣੀ ਸੀਗੀ, ਮੈਨੂੰ ਲੱਗਿਆ ਵੀ ਲੈਸ ਕਿਤੇ ਘੱਟ ਨਾ ਜਾਵੇ, ਕਿਉਂਕਿ ਆਪਾਂ ਨੇ ਕਲੀਆਂ ਪਾਉਣੀਆਂ ਸੀਗੀਆਂ ਹਨਾ, ਤਾਂ ਕਰਕੇ। ਤੇ ਲੋ ਜੀ, ਹੁਣ ਰਾਤ ਦੇ ਹੋ ਗਏ 10:30 ਤੇ ਹੁਣ ਸਾਡਾ ਇਹ ਕੁੜਤਾ ਹੋ ਗਿਆ ਰੈਡੀ। ਤੇ ਨੈਕਸਟ ਵੀਡੀਓ ਜੇ ਹੋ ਸਕਿਆ ਤਾਂ ਮੈਂ ਤੁਹਾਨੂੰ ਜਿਹੜੀ ਆਪਾਂ ਕੱਟ ਕੇ ਲੈਸ ਪਾਉਂਦੇ ਆ, ਉਹ ਵੀਡੀਓ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਤੇ ਹੁਣ ਜਿਹੜੇ ਟ੍ਰੈਂਡਿੰਗ 'ਚ ਅੱਜ ਕੱਲ੍ਹ ਬੀ ਸ਼ੇਪ ਗਲੇ ਚੱਲਦੇ ਆ ਹਨਾ, ਪੱਟੀ ਵਾਲੇ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਬਾਕੀ ਤੁਸੀਂ ਮੈਨੂੰ ਇਦਾਂ ਹੀ ਸਪੋਰਟ ਕਰਦੇ ਰਹੋ। ਸਾਰਿਆਂ ਦਾ ਧੰਨਵਾਦ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਐਦਾਂ ਆਪਾਂ ਨੇ ਨਾ ਗੁੰਮ ਕਰ ਦੇਣੀ ਆ, ਠੀਕ ਆ। ਤੁਸੀਂ ਇਹਦੇ ਵਿੱਚ ਮਤਲਬ ਇਹ ਦੇਖੋ ਵੀ ਫਿਨਿਸ਼ਿੰਗ ਵੀ ਕਿੰਨੀ ਆ ਹਨਾ, ਤੇ ਇੱਧਰ ਵੀ ਦੇਖੋ ਕੋਈ ਆਪਾਂ ਨੂੰ ਕਟਿੰਗ ਕਰਨ ਦੀ ਲੋੜ ਨਹੀਂ ਪਈ, ਨਹੀਂ ਫਿਰ ਆਪਾਂ ਨੂੰ ਇੱਧਰਲੀ ਸਾਈਡ ਵੀ ਓਵਰਲੌਕ ਕਰਨੀ ਪੈਂਦੀ ਹੈ, ਤਾਂ ਜੋ ਵੀ ਧਾਗੇ ਨਿਕਲਦੇ ਆ ਫਿਰ ਤਾਂ ਕਰਕੇ ਓਵਰਲੌਕ ਕਰਨੀ ਪੈਂਦੀ ਆ, ਠੀਕ ਹੈ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਵੀ ਤੁਸੀਂ ਜੇ ਕਦੇ ਵੀ ਲਾਉਣੀ ਇੱਦਾਂ ਗੁੰਮ ਕਰਕੇ ਤਾਂ ਤੁਸੀਂ ਇਹ ਤਰੀਕੇ ਨਾਲ ਜ਼ਰੂਰ ਲਾ ਕੇ ਦੇਖਿਓ ਤੇ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ, ਕੋਈ ਕੱਪੜਾ ਵਾਧੂ ਨਹੀਂ, ਕੋਈ ਘੱਟ ਨਹੀਂ। ਪਰ ਤੁਸੀਂ ਨਿਸ਼ਾਨੀ ਲਾ ਕੇ ਹੀ ਲੈਸ ਲਾਉਣੀ ਹੈ, ਜਦੋਂ ਵੀ ਇਦਾਂ ਦੀ ਲੈਸ ਲਾਉਣੀ ਨਿਸ਼ਾਨੀ ਲਾ ਕੇ ਪੱਲੇ ਦਾ ਅੱਧ ਕਰਕੇ ਲਾਉਣੀ ਹੈ, ਠੀਕ ਹੈ ਜੀ। ਦੋਨਾਂ ਪਾਸੇ ਤੁਹਾਡਾ ਬਰਾਬਰ ਆਉਣਾ ਚਾਹੀਦਾ, ਉਧਰਲੀ ਸਾਈਡ ਵੀ ਉਧਰਲੀ ਸਾਈਡ ਵੀ, ਤਾਂ ਜੋ ਤੁਹਾਡੀਆਂ ਲਾਈਨਾਂ ਜਿਹੜੀਆਂ ਉਹ ਸਿੱਧੀਆਂ ਆ ਜਾਣ, ਠੀਕ ਆ। ਤੇ ਬਾਕੀ ਹੁਣ ਮੈਂ ਤੁਹਾਨੂੰ ਪੂਰਾ ਤਿਆਰ ਕਰਕੇ ਦਿਖਾਉਣੀ ਆ। ਦੂਜੀ ਸਾਈਡ ਵੀ ਮੈਂ ਲੈਸ ਅਟੈਚ ਕਰ ਦਵਾਂ, ਬਾਜੂ ਵੀ ਅਟੈਚ ਕਰ ਦਵਾਂ, ਫਿਰ ਮੈਂ ਤੁਹਾਨੂੰ ਫਾਈਨਲ ਲੁੱਕ ਇਹਦੀ ਬਾਅਦ ਚ ਦਿਖਾਉਣੀ ਆ, ਠੀਕ ਹੈ ਜੀ। ਹਾਂਜੀ ਦੋਸਤੋ, ਆਪਣਾ ਕੁੜਤਾ ਬਣ ਕੇ ਰੈਡੀ ਹੋ ਗਿਆ। ਤੁਸੀਂ ਬਣੇ ਹੋਏ ਕੁੜਤੇ ਦੀ ਲੁੱਕ ਦੇਖੋ ਕਿੱਦਾਂ ਲੱਗੀ ਆ ਤੁਹਾਨੂੰ। ਤੇ ਆਪਾਂ ਨੇ ਚਾਕਾਂ ਨੂੰ ਵੀ ਲੈਸ ਲਾਈ ਆ, ਠੀਕ ਆ, ਗੁੰਮ ਕਰਕੇ ਚਾਕਾਂ ਨੂੰ ਲੈਸ ਲਾਈ ਆ, ਠੀਕ ਹੈ ਜੀ। ਤੇ ਬਾਕੀ ਗਲੇ ਨੂੰ ਵੀ ਆਪਾਂ ਨੇ ਲੈਸ ਲਾਤੀ, ਬਾਹਾਂ ਨੂੰ ਵੀ ਗੁੰਮ ਕਰਕੇ ਲਾਤੀ, ਠੀਕ ਹੈ ਜੀ। ਗਲੇ ਦੇ ਉੱਪਰ ਆਪਾਂ ਨੇ ਇਦਾਂ ਹੀ ਬਾਹਰ ਰੱਖ ਕੇ ਲਾਈ ਆ, ਕਿਉਂਕਿ ਇਹਦੇ ਵਿੱਚ ਮੈਨੂੰ ਇਹ ਸੀਗਾ ਵੀ ਚਲੋ ਵੀ ਕੀ ਪਤਾ ਲੈਸ ਬਚਣੀ ਆ ਜਾਂ ਨਹੀਂ ਬਚਣੀ, ਤਾਂ ਕਰਕੇ ਆਪਾਂ ਨੇ ਨਾ ਫਿਰ ਬਚ ਗਈ ਸੀਗੀ, ਮੈਂ ਇਦਾਂ ਅੰਦਰਲੀ ਸਾਈਡ ਰੱਖ ਕੇ ਇਦਾਂ ਹੀ ਲਾਤੀ। ਨਹੀਂ ਮੈਂ ਪਹਿਲਾਂ ਗੁੰਮ ਕਰਕੇ ਲਾਉਣੀ ਸੀਗੀ, ਮੈਨੂੰ ਲੱਗਿਆ ਵੀ ਲੈਸ ਕਿਤੇ ਘੱਟ ਨਾ ਜਾਵੇ, ਕਿਉਂਕਿ ਆਪਾਂ ਨੇ ਕਲੀਆਂ ਪਾਉਣੀਆਂ ਸੀਗੀਆਂ ਹਨਾ, ਤਾਂ ਕਰਕੇ। ਤੇ ਲੋ ਜੀ, ਹੁਣ ਰਾਤ ਦੇ ਹੋ ਗਏ 10:30 ਤੇ ਹੁਣ ਸਾਡਾ ਇਹ ਕੁੜਤਾ ਹੋ ਗਿਆ ਰੈਡੀ। ਤੇ ਨੈਕਸਟ ਵੀਡੀਓ ਜੇ ਹੋ ਸਕਿਆ ਤਾਂ ਮੈਂ ਤੁਹਾਨੂੰ ਜਿਹੜੀ ਆਪਾਂ ਕੱਟ ਕੇ ਲੈਸ ਪਾਉਂਦੇ ਆ, ਉਹ ਵੀਡੀਓ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਤੇ ਹੁਣ ਜਿਹੜੇ ਟ੍ਰੈਂਡਿੰਗ 'ਚ ਅੱਜ ਕੱਲ੍ਹ ਬੀ ਸ਼ੇਪ ਗਲੇ ਚੱਲਦੇ ਆ ਹਨਾ, ਪੱਟੀ ਵਾਲੇ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਬਾਕੀ ਤੁਸੀਂ ਮੈਨੂੰ ਇਦਾਂ ਹੀ ਸਪੋਰਟ ਕਰਦੇ ਰਹੋ। ਸਾਰਿਆਂ ਦਾ ਧੰਨਵਾਦ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।